ਧਾਰੀਵਾਲ ਨਗਰ ਕੌਂਸਲ ਵਿਖੇ ਹਾਉਸ ਦੀ ਮੀਟਿੰਗ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਦੇ ਪ੍ਰਬੰਧਾਂ ਹੇਠ ਹੋਈ, ਜਿਸ ਵਿੱਚ ਧਾਰੀਵਾਲ ਨਗਰ ਕੌਂਸਲ ਦੇ ਸਾਰੇ ਕੌਂਸਲਰ ਸ਼ਾਮਿਲ ਹੋਏ। ਇਸ ਮੀਟਿੰਗ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਕੀਤਾ ਗਿਆ। ਉਹਨਾਂ ਮੁਸ਼ਕਲਾਂ ਨੂੰ ਛੇਤੀ ਹੱਲ ਕੀਤਾ ਜਾਵੇਗਾ। ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਕੌਂਸਲਰ ਦੀਪਕ ਕੁਮਾਰ ਰਿੰਟੂ ਨੇ ਦੱਸਿਆ ਕਿ ਸ਼ਹਿਰ ਦੀਆਂ ਮੁਸ਼ਕਲਾਂ ਜਿਵੇਂ ਕੁਝ ਵਾਰਡਾਂ ਵਿੱਚ ਗਲੀਆਂ ਪੱਕੀਆਂ ਕਰਨੀਆਂ ਹਨ ਅਤੇ ਕਈ ਜਗ੍ਹਾ ਪਾਣੀ ਦੇ ਨਿਕਾਸ ਦੀ ਮੁਸ਼ਕਲ ਹੈ, ਸੀਵਰੇਜ ਅਤੇ ਕੂੜੇ ਦੀ ਸਮੱਸਿਆ। ਉਹਨਾਂ ਆਖਿਆ ਕਿ ਇਹ ਸਾਰੇ ਮਸਲਿਆਂ ਸੰਬੰਧੀ ਅਸੀਂ ਆਪਣੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ, ਬਟਾਲਾ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਨਾਲ ਗੱਲਬਾਤ ਕਰਕੇ ਛੇਤੀ ਹੱਲ ਕਰਾਂਗੇ। ਹੋਰ ਕੀ ਕੁਝ ਕਿਹਾ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਕੌਂਸਲਰ ਦੀਪਕ ਕੁਮਾਰ ਰਿੰਟੂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਦੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਪ੍ਰਧਾਨ ਜੀ, ਅੱਜ ਦੀ ਮੀਟਿੰਗ ਸ਼ੁਰੂ ਦੱਸ ਦਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਨਗਰ ਕਮੇਟੀ ਦੇ ਵਿੱਚ ਮੀਟਿੰਗ ਸੀ, ਸਾਰੇ ਹੀ ਕੌਂਸਲਰ ਸਾਹਿਬ ਬੈਠੇ ਆ। ਅਸੀਂ ਕਾਫੀ ਜਿਹੜੀਆਂ ਸ਼ਹਿਰ ਦੀਆਂ ਪ੍ਰੋਬਲਮ ਸੀ, ਉਹਦੇ ਬਾਰੇ ਅਸੀਂ ਸਾਰਿਆਂ ਨੇ ਡਿਸਕਸ ਕੀਤਾ। ਸਾਰੇ ਕੌਂਸਲਰਾਂ ਨੇ ਸਾਰਿਆਂ ਨੇ ਕਿਹਾ ਵੀ ਅਸੀਂ ਮਿਲ ਕੇ ਬਹੁਤ ਹੀ ਧਾਰੀਵਾਲ ਦੀਆਂ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਵਾ, ਜਲਦ ਤੋਂ ਜਲਦ ਆਪਣੇ ਪਾਰਟੀ ਦੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਜੋ ਚੇਅਰਮੈਨ ਨੇ, ਸਾਡੇ ਹਲਕੇ ਤੇ ਜਿਹੜੇ ਖਲੋਤੇ ਸੀ ਲੋਕ ਸਭਾ ਦੇ ਸੀਟ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹਨਾਂ ਨਾਲ ਵੀ ਅਸੀਂ ਆਪਣੇ ਜਿਹੜੇ ਧਾਰੀਵਾਲ ਦੇ ਮੁੱਦੇ ਆ, ਜਿਹੜੇ ਜਿਹੜੇ ਵੀ ਕੰਮ ਰਹਿੰਦੇ ਆ ਹੋਣ ਵਾਲੇ, ਉਹਨਾਂ ਨਾਲ ਅਸੀਂ ਡਿਸਕਸ ਕਰਾਂਗੇ, ਜੋ ਅੱਜ ਇਹਨਾਂ ਨੇ ਦੱਸਿਆ ਸਾਰੇ ਐਮਸੀ ਸਾਹਿਬ ਨੇ, ਤੇ ਅਸੀਂ ਧਾਰੀਵਾਲ ਸ਼ਹਿਰ ਨੂੰ ਬਹੁਤ ਸੁੰਦਰ ਤੇ ਵਧੀਆ ਬਣਾਵਾਂਗੇ। ਜੇ ਸਾਨੂੰ ਇੱਥੇ ਪ੍ਰੋਬਲਮਸ ਹੈਗੀਆਂ ਵਾ ਸੀਵਰੇਜ ਦੀ ਤੁਹਾਡੇ ਧਾਰੀਵਾਲ ਦੇ ਵਿੱਚ, ਮੇਰੇ ਖਿਆਲ 'ਚ ਸਾਡੇ ਜ਼ਿਲ੍ਹੇ ਗੁਰਦਾਸਪੁਰ 'ਚ ਇਹੋ ਹੀ ਧਾਰੀਵਾਲ ਹੀ ਇਲਾਕਾ ਜਿਹਦੇ 'ਚ ਸੀਵਰੇਜ ਹੈ ਹੀ ਨਹੀਂ ਗਾ। ਤੇ ਅਸੀਂ ਸ਼ੈਰੀ ਕਲਸੀ ਜੀ ਨਾਲ, ਆਪਣੇ ਚੇਅਰਮੈਨ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦੇ ਨਾਲ ਵੀ ਫੋਨ ਤੇ ਵੀ ਗੱਲ ਕੀਤੀ ਹੈ, ਤੇ ਹੁਣ ਅਸੀਂ ਉਹਨਾਂ ਕੋਲ ਜਲਦ ਇਹਦੇ ਵਾਸਤੇ ਜਲਦ ਤੋਂ ਜਲਦ ਇਹਦਾ ਹੱਲ ਕਰਾਵਾਂਗੇ ਵੀ ਜਿਹੜਾ ਕੰਮ ਰੁਕਿਆ ਸੀਵਰੇਜ ਦਾ। ਤੁਹਾਨੂੰ ਪਤਾ ਵੀ ਸੀਵਰੇਜ ਦਾ ਕੰਮ ਬਹੁਤ ਜ਼ਰੂਰੀ ਹੈ ਧਾਰੀਵਾਲ ਵਾਸਤੇ, ਤੇ ਉਹਦੇ ਬਾਰੇ ਮੇਨ ਅਸੀਂ ਕਰਾਂਗੇ ਵੀ ਜਲਦ ਤੋਂ ਜਲਦ ਸਾਨੂੰ
ਵੱਡੀ ਸਮੱਸਿਆ ਜਿਹੜਾ ਵਾ ਸ਼ਮਸ਼ਾਨ ਘਾਟ ਉਹਦੇ ਸਾਹਮਣੇ ਕੂੜੇ ਦਾ ਕੰਮ ਬਹੁਤ ਜ਼ਿਆਦਾ ਵਾ।
ਹਾਂ।
ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਉਹਦੇ ਬਾਰੇ ਕੋਈ?
ਬਿਲਕੁਲ, ਇਹ ਬੜਾ ਪੁਰਾਣਾ ਵਾ, ਤੁਹਾਨੂੰ ਪਤਾ 25 ਸਾਲ ਹੋ ਗਏ ਆ, ਸਾਡੀ ਨਗਰ ਕਮੇਟੀ ਕੋਲ ਕੋਈ ਜਗ੍ਹਾ ਨਹੀਂ ਹੈਗੀ ਵੀ ਜਿੰਨਾ ਵੀ ਇੱਥੇ ਸਾਡਾ ਕੂੜਾ ਇਕੱਠਾ ਹੁੰਦਾ ਵਾ, ਤੇ ਸਾਡੇ ਕੋਲ ਉਹੀ 4 ਕਨਾਲ ਜਗ੍ਹਾ ਵਾ ਜਿਹਦੇ 'ਚ ਅਸੀਂ ਡੰਪ ਉੱਥੇ ਜਾ ਕੇ ਕੂੜਾ ਸੁੱਟਨੇ ਆ। ਉਹਦੇ ਵਾਸਤੇ ਅਸੀਂ ਥੋੜ੍ਹਾ ਚਿਰ ਪਹਿਲਾਂ ਹੀ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦੀ ਮਦਦ ਦੇ ਨਾਲ ਸਾਨੂੰ ਕੋਈ 76 ਕੁ ਲੱਖ ਰੁਪਈਆ ਮਿਲਿਆ ਸੀ, ਤੇ ਉਹ ਅਸੀਂ ਠੇਕਾ ਜਿਹੜਾ ਵਾ ਉਹ ਦੇ ਦਿੱਤਾ, ਉਹਦਾ ਕੰਮ ਚੱਲ ਪਿਆ, ਚੋਣ ਜਾਬਤਾ ਕਰਕੇ ਕੰਮ ਰੁਕਿਆ ਪਿਆ ਸੀ। ਹੁਣ ਅਸੀਂ ਜਲਦ ਤੋਂ ਜਲਦ ਉਹ ਜਿਹੜਾ ਕੂੜਾ ਵਾ ਉਹਨੂੰ ਬਿਲਕੁਲ ਸਾਫ਼ ਕਰਾ ਦਾਂਗੇ ਤੇ ਇੱਥੇ ਨਵੀਆਂ ਮਸ਼ੀਨਾਂ ਲਾਵਾਂਗੇ। ਜਿੰਨਾ ਵੀ ਕੂੜਾ ਇਕੱਠਾ ਹੋਏਗਾ, ਗਿੱਲਾ ਤੇ ਸੁੱਕਾ, ਉਹਨੂੰ ਉਸੇ ਵਕਤ ਉਹਨਾਂ ਨੂੰ ਕਲੀਅਰ ਕਰਨਗੇ, ਉਹਦੀ ਖਾਦ ਤਿਆਰ ਕਰਨਗੇ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਨੇ ਆ ਸਾਰੇ ਐਮਸੀ ਵੀ ਇਹ ਜਿਹੜਾ ਅਸੀਂ ਜਲਦ ਤੋਂ ਜਲਦ ਕਰਾਵਾਂਗੇ। 25 ਸਾਲ ਤੋਂ ਕੰਮ ਰੁਕਿਆ ਪਿਆ ਹੈ, ਇਹ ਵੀ ਤੁਹਾਨੂੰ ਅਸੀਂ ਜਲਦ ਤੋਂ ਜਲਦ ਦੱਸਾਂਗੇ ਵੀ ਹੋ ਜਾਏ। ਹਾਂਜੀ, ਅੱਜ ਜਿਹੜੀ ਅਸੀਂ ਮੀਟਿੰਗ ਕੀਤੀ ਹੈ, ਸਾਡੀ ਮੇਨ ਪ੍ਰੋਬਲਮ ਆ ਵੀ ਸਾਡੇ ਕੋਲ ਸਫਾਈ ਵਾਸਤੇ, ਨਾਲਿਆਂ ਵਾਸਤੇ ਨੂੰ ਸਾਫ਼ ਕਰਨ ਵਾਸਤੇ, ਸ਼ਹਿਰ ਦੇ ਵਿੱਚ ਜਿਹੜੇ ਨਾਲੇ ਆ ਉਹਦੇ ਸਾਫ਼ ਕਰਨ ਵਾਸਤੇ ਬੰਦਿਆਂ ਦੀ ਬੜੀ ਸ਼ਾਰਟੇਜ ਹੈ। ਅਸੀਂ ਉਹ ਵੀ ਆਪਣੇ ਵੱਡੇ ਨੇਤਾ ਜੀ ਦੇ ਨਾਲ ਗੱਲ ਕਰਕੇ ਅਸੀਂ ਜਲਦ ਤੋਂ ਜਲਦ ਕੁਛ ਬੰਦੇ ਨਾਲੇ ਸਾਫ਼ ਕਰਨ ਵਾਸਤੇ, ਸਾਡੇ ਕੋਲ ਡਰਾਈਵਰਾਂ ਦੀ ਕਮੀ ਹੈ, ਅਸੀਂ ਡਰਾਈਵਰ ਵੀ ਰੱਖਣੇ ਆ ਤੇ ਸਫਾਈ ਸੇਵਕ ਵੀ ਅਸੀਂ ਨਵੇਂ ਰੱਖ ਰਹੇ ਹਾਂ। ਤੇ ਉਹਦੇ ਵਾਸਤੇ ਵੀ ਸਾਡੀ ਅੱਜ ਮੀਟਿੰਗ ਦੇ ਵਿੱਚ ਅਸੀਂ ਪਾਸ ਕਰਤਾ ਵਾ ਵੀ ਅਸੀਂ ਜਿਹੜੇ ਬੰਦੇ ਰੱਖਣੇ, 15-20 ਬੰਦੇ ਅਸੀਂ ਨਵੇਂ ਨਗਰ ਕਮੇਟੀ ਦੇ ਵਿੱਚ ਅਸੀਂ ਬੰਦੇ ਠੇਕੇ ਤੇ ਰੱਖਣੇ ਆ। ਨਾਲ ਹੀ ਅਸੀਂ ਆਪਣੇ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਕਿ ਸਾਡੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਜੀ ਨੇ ਸਾਨੂੰ ਬਹੁਤ ਹੀ ਹੋਣਹਾਰ ਸਾਡੇ ਲੋਕ ਸਭਾ ਦਾ ਵਾਸਤੇ ਮੈਂਬਰ ਦਿੱਤੇ ਸੀ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਖੜਾ ਕੀਤਾ ਸੀ ਇੱਥੇ ਇਲੈਕਸ਼ਨ ਦੇ ਵਿੱਚ, ਉਹਨਾਂ ਨੂੰ ਵੋਟਾਂ ਪਾਈਆਂ, ਜਿਹੜੇ ਵੀ ਸ਼ਹਿਰ ਵਾਸੀਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਕਾਫੀ ਲੀਡ ਜਿਹੜੀ ਹੈ ਸਾਨੂੰ ਧਾਰੀਵਾਲ ਦੇ ਵਿੱਚੋਂ ਮਿਲੀ ਹੈ। ਅਸੀਂ ਉਹਨਾਂ ਦਾ ਸਾਰੇ ਐਮਸੀ ਸਾਹਿਬਾਨ, ਅਸੀਂ ਆਪਣੀ ਪਾਰਟੀ, ਆਮ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਨੇ, ਅਹੁਦੇਦਾਰ ਨੇ, ਉਹਨਾਂ ਦਾ, ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਵੀ ਉਹਨਾਂ ਦਾ ਸਾਨੂੰ ਬੜਾ ਸਹਿਯੋਗ ਮਿਲਿਆ ਤੇ ਬੜੀ ਮਿਹਨਤ ਨਾਲ ਬੜਾ ਅੱਛਾ ਸਾਡਾ ਧਾਰੀਵਾਲ ਦਾ ਰਿਜ਼ਲਟ ਰਿਹਾ।
ਅੱਜ ਨਗਰ ਕੌਂਸਲ ਦੀ ਮੀਟਿੰਗ ਪ੍ਰਧਾਨ ਅਸ਼ਵਨੀ ਦੁੱਗਲ ਜੀ ਦੀ ਰਹਿਨੁਮਾਈ ਹੇਠ ਹੋਈ ਹੈ। ਇਹਦੇ 'ਚ ਸ਼ਹਿਰ ਦੇ ਕੁਝ ਮੁੱਦੇ ਸੀ। ਸਭ ਤੋਂ ਮੇਨ ਮੁੱਦਾ ਤੇ ਸਫਾਈ ਦਾ ਆ ਰਿਹਾ। ਸਫਾਈ ਕਰਮਚਾਰੀ ਸਾਡੇ ਕੋਲ ਘੱਟ ਸੀ, ਉਹਦਾ ਇੱਕ ਮਤਾ ਪਾਇਆ ਗਿਆ, ਜਿਹਦੇ 'ਚ ਅਸੀਂ ਕਮ ਸੇ ਕਮ 13 ਤੋਂ 15 ਸਫਾਈ ਕਰਮਚਾਰੀ ਤੇ ਤਿੰਨ ਡਰਾਈਵਰਾਂ ਦੀ ਪ੍ਰਪੋਜ਼ਲ ਰੱਖੀ ਆ, ਜੋ ਕਿ ਅਗਲੀ ਮੀਟਿੰਗ 'ਚ ਸ਼ਾਇਦ ਪਾਸ ਹੋ ਜਾਏਗੀ। ਦੂਸਰਾ ਮੇਨ ਜਿਹੜਾ ਅੱਜ ਦੀ ਏਜੰਡਾ ਵਾ, ਸ਼ਹਿਰ ਦੇ ਵਿੱਚ ਇਨਕਰੋਚਮੈਂਟ ਬਹੁਤ ਬੁਰੀ ਤਰ੍ਹਾਂ ਹੋ ਰਹੀ ਆ। ਉਹਦੇ ਵਿੱਚ ਅਸੀਂ ਸਾਰੇ ਐਮਸੀਆਂ ਨੇ ਬੈਠ ਕੇ ਇੱਕ ਮਨ ਬਣਾਇਆ ਵੀ ਕੋਈ ਵੀ ਜਾਇਜ਼ ਜਿਹੜੀ ਨਜਾਇਜ਼ ਜਾਇਜ਼ ਕਿਸੇ ਦੀ ਕੋਈ ਫਰਮਾਇਸ਼ ਨਹੀਂ ਕਰੇਗਾ। ਨਗਰ ਕੌਂਸਲ ਦੇ ਕਰਮਚਾਰੀ ਆਪਣੇ ਬਿਹਾਫ ਤੇ ਜਿਹੜਾ ਵੀ ਗਲਤ ਆ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਨਗੇ। ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਏਗਾ, ਕਿਸੇ ਨਾਲ ਦੀ ਕੋਈ ਪੱਖਪਾਤ ਨਹੀਂ ਹੋਏਗਾ। ਇਸ ਚੀਜ਼ ਵਾਸਤੇ ਇਹ ਮੀਟਿੰਗ ਰੱਖੀ ਗਈ ਸੀ। ਇਸ ਤੋਂ ਬਾਅਦ ਅਸੀਂ ਅਰਵਿੰਦ ਕੇਜਰੀਵਾਲ ਜੀ ਨੇ ਲੋਕ ਸਭਾ ਦੇ ਉਮੀਦਵਾਰ ਸ਼ੈਰੀ ਕਲਸੀ ਜੀ ਜੋ ਇੱਥੋਂ ਖੜੇ ਹੋਏ ਸਨ, ਜ਼ਿਲ੍ਹੇ ਗੁਰਦਾਸਪੁਰ ਨੇ 2,78,000 ਵੋਟਾਂ ਪਾ ਕੇ ਉਹਨਾਂ ਨੂੰ ਵੋਟਾਂ ਪਾਈਆਂ ਹਨ। ਉਹਦੇ ਵਾਸਤੇ ਸਾਡੇ ਸ਼ਹਿਰ ਦਾ ਵੀ ਸਹਿਯੋਗ ਹੈ। ਸ਼ਹਿਰ ਵਾਸੀਆਂ ਦਾ, ਅਸੀਂ ਆਪਣੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੀ ਪਾਰਟੀ ਵੱਲੋਂ, ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਵੱਲੋਂ, ਸ਼ੈਰੀ ਕਲਸੀ ਜੀ ਵੱਲੋਂ, ਤੇ ਜੋ ਵੀ ਸ਼ਹਿਰ ਦੀਆਂ ਮੁਸ਼ਕਲਾਂ ਹੋਣਗੀਆਂ, ਉਹਨਾਂ ਦੇ ਹੱਲ ਵਾਸਤੇ ਸਾਰੀ ਦੀ ਸਾਰੀ ਕਮੇਟੀ ਹਰ ਵੇਲੇ ਤਿਆਰ ਬਰ ਤਿਆਰ ਹੈ। ਧੰਨਵਾਦ ਜੀ।